ਉਸ ਤੋਂ ਪਹਿਲਾਂ ਵੀ ਤੁਸੀਂ ਪੁਰਾਣੇ ਕੋਈ ਇਸ ਤਰ੍ਹਾਂ ਦੀ ਹਿਸਟਰੀ ਪੜ੍ਹ ਲਓ, ਉਹਦੇ ਵਿੱਚ ਵੀ ਲਿਖਿਆ ਹੁੰਦਾ ਵੀ ਹੁਣ ਸਮਾਂ ਅੱਗੇ ਬੜਾ ਭਿਆਨਕ ਆ ਗਿਆ।
ਬਿਲਕੁਲ
ਹੁਣ ਆਪਾਂ ਕਹਿੰਦੇ ਉਹ ਸਮਾਂ ਬੜਾ ਵਧੀਆ ਸੀ ਜੀ, ਗਾਹਾਂ ਵਾਲਾ ਸਮਾਂ ਭਿਆਨਕ ਆ ਗਿਆ।
ਬਿਲਕੁਲ ਬਿਲਕੁਲ
ਅਸੀਂ ਆਪਣੇ ਬਜ਼ੁਰਗਾਂ ਪਾਸੋਂ ਸੁਣਦੇ ਸੀ ਪਹਿਲਾ ਸਮਾਂ ਬਹੁਤ ਵਧੀਆ ਸੀ, ਹੁਣ ਤਾਂ ਬੜਾ ਭਿਆਨਕ ਸਮਾਂ ਆ ਗਿਆ।
ਬਿਲਕੁਲ।
ਅੱਜ ਆਪਾਂ ਹੁਣ ਕਹਿੰਦੇ ਆ ਪਿੱਛੇ ਸਮਾਂ ਬਹੁਤ ਵਧੀਆ ਸੀ, ਆਪਣੇ ਪਿਛਲੇ ਸਮੇਂ ਨੂੰ ਯਾਦ ਕਰਕੇ ਕਹਿੰਦੇ ਆ ਵੀ ਸਮਾਂ ਬੜਾ ਭਿਆਨਕ ਆ ਗਿਆ। ਇਹ ਆਉਣ ਵਾਲੇ ਸਮੇਂ 'ਚ ਭਿਆਨਕ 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 ਕਰਦੇ ਕਰਦੇ ਪਤਾ ਨਹੀਂ ਚੰਗਾ ਹੋਣਾ, ਪਤਾ ਨਹੀਂ ਮਾੜਾ ਹੋਣਾ। ਵੱਡੀ ਚੀਜ਼ ਇਹ ਹੈ, ਜਿਹਨੇ ਗੁਰਮਤਿ ਧਾਰਨ ਕੀਤੀ ਹੈ ਨਾ ਜੀ, ਉਹ ਭਾਵੇਂ 60 ਦੇ ਵਿੱਚ ਸੀ, ਭਾਵੇਂ 70 ਦੇ ਵਿੱਚ ਸੀ, ਭਾਵੇਂ ਅੱਜ ਹੈ, ਜਿਹਦੇ ਪੱਲੇ ਗੁਰਮਤਿ ਦੇ ਗੁਣ ਹੈਗੇ ਨੇ ਉਹਦੇ ਤੇ ਇਹ ਗੱਲਾਂ ਕੋਈ ਅਪਲਾਈ ਨਹੀਂ ਹੁੰਦੀਆਂ ਜੀ। ਦੇਖੋ, ਸੋਚ ਹਮੇਸ਼ਾ ਹੀ ਪੋਜ਼ਿਟਿਵ ਰੱਖਣੀ ਚਾਹੀਦੀ ਹੈ। ਅੱਜ ਵੀ ਕਈ ਬੰਦੇ ਕਹਿੰਦੇ ਨੇ ਦੇਖੋ ਸਿੱਖੀ ਤਾਂ ਡੁੱਬ ਗਈ ਜੀ, ਸਿੱਖੀ ਤਾਂ ਜੀ ਚ ਗਈ। ਜੇ ਕਈ ਬੰਦੇ ਸੋਚਦੇ ਨੇ ਜੀ ਪਹਿਲਾਂ ਸਾਨੂੰ ਕੀ ਪਤਾ ਸਾਡੇ ਬੱਚੇ ਕਿੱਥੇ ਕੀਰਤਨ ਸਿੱਖਦੇ ਸੀ, ਹੁਣ ਸਾਡੇ ਛੋਟੇ ਛੋਟੇ ਬੱਚੇ ਕੀਰਤਨ ਕਰਦੇ ਨੇ।
ਹੂੰ
ਵੀ ਸਿੱਖੀ ਤਾਂ ਆਪਾਂ ਪਿੱਛੇ ਨੂੰ ਗਏ ਆ ਕਿ ਅੱਗੇ ਨੂੰ ਗਏ ਆ?
ਬਿਲਕੁਲ ਬਿਲਕੁਲ।
ਆਪਾਂ ਨੂੰ ਅੱਗੇ ਨੂੰ ਸੋਚਣਾ ਚਾਹੀਦਾ, ਪੋਜ਼ਿਟਿਵਲੀ ਸੋਚਣਾ ਚਾਹੀਦਾ। ਇਹ ਸੋਚਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਟਾਈਮ ਚੰਗਾ ਆਊਗਾ। ਆਪਾਂ ਨਾ ਕਿ ਆਪਾਂ ਇਹ ਸੋਚਣਾ ਸ਼ੁਰੂ ਕਰ ਦਈਏ ਲਓ ਜੀ ਪਹਿਲੇ ਸਮੇਂ 'ਚ ਤਾਂ ਗੁਰਸਿੱਖ ਬੜੀਆਂ ਕਰਨੀਆਂ ਕਮਾਈਆਂ ਵਾਲੇ ਹੁੰਦੇ ਸੀ, ਹੁਣ ਤਾਂ ਸਾਰਾ ਭੇਖ ਹੀ ਭੇਖ, ਪਖੰਡ ਹੀ ਪਖੰਡ ਰਹਿ ਗਿਆ। ਕਿਉਂ ਪਖੰਡ ਰਹਿ ਗਿਆ ਜੀ? ਸੱਚਾਈ ਅੱਜ ਨਹੀਂ ਹੋ ਸਕਦੀ। ਤੁਸੀਂ ਜਿਹੜੀ ਗੁਰਬਾਣੀ ਦੀ ਗੁਰਮਤਿ ਦੀ ਗੱਲ ਹੈ, ਉਹ ਅੱਜ ਤੋਂ 500 ਸਾਲ ਪਿੱਛੇ ਚਲੇ ਜਾਓ, ਸੱਚਾਈ ਉਦੋਂ ਵੀ ਉਹੀ ਸੀ। ਨਾ ਸੱਚ ਕਦੇ ਪੁਰਾਣਾ ਹੁੰਦਾ, ਨਾ ਕਦੇ ਬਾਣੀ ਪੁਰਾਣੀ ਹੁੰਦੀ ਹੈ, ਨਾ ਜਿਹੜਾ ਅਕਾਲ ਪੁਰਖ ਆ ਉਹ ਵੀ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਇਸ ਕਰਕੇ ਇਹ ਜਿਹੀਆਂ ਗੱਲਾਂ ਮਨ ਦੇ ਵਿੱਚ ਇਸ ਤਰ੍ਹਾਂ ਦੇ ਨੈਗੇਟਿਵ ਲਿਆਉਣੀਆਂ ਨਹੀਂ ਚਾਹੀਦੀਆਂ ਮੇਰੇ ਹਿਸਾਬ ਨਾਲ।